ਦਿਨੋਂ ਦਿਨ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਹਨ। ਪਹਿਲਾਂ ਰਾਤ ਵੇਲੇ ਚੋਰੀਆਂ ਹੁੰਦੀਆਂ ਸਨ, ਪਰ ਹੁਣ ਤਾਂ ਦਿਨ ਦਿਹਾੜੇ ਹੀ ਚੋਰੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। Kalanaur ਵਿੱਚ ਅੱਜ ਦਿਨ ਦੇ 10 ਵਜੇ ਤੋਂ 11:30 ਵਜੇ ਦੇ ਵਿਚਕਾਰ ਅਜੀਤ ਰਾਜ ਦੇ ਘਰ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ। ਅਜੀਤ ਰਾਜ ਦੀ ਨੂੰਹ ਸਪਨਾ ਨੇ ਦੱਸਿਆ ਹੈ ਕਿ ਉਹ ਨੇੜੇ ਕਿਸੇ ਸਕੂਲ ਵਿੱਚ ਆਪਣੇ ਬੱਚਿਆਂ ਦੀ ਪੇਰੈਂਟਸ ਮੀਟਿੰਗ ਵਿੱਚ ਗਈ ਹੋਈ ਸੀ। ਜਦ ਵਾਪਸ ਆਈ ਤਾਂ ਘਰ ਦੇ ਤਾਲੇ ਅਤੇ ਅਲਮਾਰੀਆਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਉਹਨਾਂ ਵਿੱਚੋਂ ਕਰੀਬ 12 ਤੋਲੇ ਸੋਨਾ ਤੇ 25,000 ਦੇ ਕਰੀਬ ਨਕਦੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ ਨੇ। ਪੁਲਿਸ ਵੱਲੋਂ ਮੌਕਾ ਵੇਖਣ ਤੋਂ ਬਾਅਦ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਪਨਾ ਸਰ ਮੇਰਾ ਨਾਮ ਹੈ। ਮੈਂ ਕੇਰਲਾ ਇੰਟਰਨੈਸ਼ਨਲ ਸਕੂਲ ਦਕਸ਼ ਦੇ ਆਪਣੇ ਬੱਚੇ ਦੇ ਸਕੂਲ ਕੋਈ ਮੀਟਿੰਗ ਸੀਗੀ, ਫੋਰਮ ਫਿਲ ਕਰਨੇ ਸੀ, ਉੱਥੇ ਗਈ ਸੀਗੀ। ਸਵੇਰੇ ਕਰੀਬ ਮੈਂ 10, 10:15 ਦੇ ਕਰੀਬ ਗਈ ਹਾਂ ਅਤੇ 11:30 ਆ ਗਈ ਹਾਂ। ਜਦੋਂ ਮੈਂ ਆਈ ਹਾਂ ਘਰ, ਮੈਂ ਲੋਕ ਕਰਕੇ ਗਈ ਹਾਂ ਬਾਹਰੋਂ ਅਤੇ ਆ ਕੇ ਮੈਂ ਲੋਕ ਦੇਖਿਆ, ਗੇਟ 'ਤੇ ਲੋਕ ਹੀ ਹੈ ਨਹੀਂ ਅਤੇ ਗੇਟ ਖੋਲ੍ਹਿਆ ਅਤੇ ਅੰਦਰ ਐਂਟਰੀ ਕੀਤੀ ਹੈ। ਥੋੜ੍ਹੀ ਜਿਹੀ ਮੈਂ ਪਿੱਛੇ ਰਹੀ ਹਾਂ ਅਤੇ ਸਾਰੇ ਡੋਰ ਖੁੱਲ੍ਹੇ ਦੇ ਸੀ ਅਤੇ ਦੇਖਿਆ, ਦੂਰੋਂ ਝਾਤੀ ਪਈ ਹੈ, ਸਾਰੀਆਂ ਸਾਡੀਆਂ ਅਲਮਾਰੀਆਂ ਓਪਨ ਹੈ ਅਤੇ ਜੋ ਕੁਛ ਵੀ ਹੈ, ਕੋਈ ਚੋਰ ਆਏ ਆ, ਕੋਈ ਲੁੱਟ ਪਲੁੱਟ ਕੇ ਲੈ ਗਏ ਆ ਸਭ ਕੁਛ ਹੀ। ਜੋ ਵੀ gold ਸੀਗਾ ਸਾਡਾ, 11-12 ਤੋਲੇ ਸੋਨਾ ਸੀਗਾ ਅਤੇ 24-25 ਹਜ਼ਾਰ ਕੈਸ਼ ਸੀਗਾ, ਉਹ ਵੀ ਹੈ ਨਹੀਂ। ਸਭ ਕੁਛ ਜੋ ਵੀ ਹੈ ਸਾਰਾ ਲੈ ਗਏ ਆ। ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਰੋਜ਼ ਦੀ ਕਦੀ ਨਾ ਕਦੀ ਕਿਤੇ ਚੋਰੀ ਹੁੰਦੀ ਹੈ, ਕਦੀ ਕਿਤੇ ਚੋਰੀ ਹੁੰਦੀ ਹੈ, ਡਕੈਤੀਆਂ ਪੈਂਦੀਆਂ ਅਤੇ ਇੱਥੇ ਤਾਂ ਕੋਈ ਦਿਨੇ ਦੁਪਹਿਰੀ ਰਹਿਣ ਦਾ ਕੋਈ ਨਹੀਂ ਹੈਗਾ। ਕੋਈ ਲੇਡੀਜ਼ ਘਰ, ਜੇ ਮੈਂ ਓਬਵੀਅਸਲੀ ਘਰ ਹੁੰਦੀ ਤਾਂ ਫਿਰ ਮੇਰੇ ਨਾਲ ਵੀ ਕੁਛ ਹੋ ਸਕਦਾ ਸੀਗਾ। ਅਤੇ ਕੋਈ ਇੱਧਰ ਲਾਗੇ ਨਹੀਂ ਲੱਗੇ ਸਾਡੇ, ਉਹ ਕੇਰਲਾ ਸਕੂਲ ਲੱਗੇ ਹੋਏ ਆ।
ਕੋਈ ਸੀਸੀਟੀਵੀ ਕੈਮਰਾ ਵਗੈਰਾ ਨਹੀਂ ਲੱਗਿਆ ਜੀ?
ਉਹ ਚੈੱਕ ਕੀਤਾ ਥੋੜ੍ਹੀ ਦੇਰ 'ਚ ਉੱਧਰੋਂ ਇੱਕ ਮੁੰਡਾ ਲੰਘਦਾ ਦੇਖਿਆ, ਉਹ ਥੋੜ੍ਹਾ ਜਿਹਾ ਪਹਿਲੇ ਮੂੰਹ ਬੰਨ੍ਹ ਕੇ ਇੱਧਰੋਂ ਲੰਘ ਰਿਹਾ ਸੀਗਾ, ਉਹਨੇ ਕੈਪ ਪਾਈ ਹੋਈ ਸੀਗੀ ਅਤੇ ਉਹ ਨੀਚੇ ਢੱਕੀ ਉਤਰਿਆ ਅਤੇ ਫਿਰ ਉਹਨੇ ਅੱਗੋਂ ਆਪਣਾ ਉਹ ਉਤਾਰ ਦਿੱਤਾ। ਉਹਨੂੰ ਪਸੀਨਾ ਪਸੂਨਾ ਬਹੁਤ ਆਏ ਦਾ ਸੀ ਅਤੇ ਢੱਕੀ ਉਤਰਿਆ, ਫਿਰ ਉਹਨੇ ਉਹ ਆਪਣਾ ਮੂੰਹ ਤੋਂ ਰੁਮਾਲ ਲਾਹ ਦਿੱਤਾ। ਅਤੇ ਸਾਡਾ ਉੱਪਰ ਵਾਲਾ ਵੀ ਗੇਟ ਓਪਨ ਹੋਏ ਦਾ ਸੀਗਾ ਅਤੇ ਦੋ ਲੋਕ ਸੀਗੇ ਘਰ ਦੇ, ਦੋਨੋਂ ਲੋਕ ਹੀ ਹੈ ਨਹੀਂ ਜਿਹੜੇ ਮੈਂ ਮਾਰ ਕੇ ਗਈ ਹਾਂ।
ਤੁਹਾਨੂੰ ਕੀ ਲੱਗਦਾ, ਗਲੀ ਚੋਂ ਆਏ ਹੋਣੇ ਚੋਰ ਜਾਂ ਕਿੱਥੋਂ?
ਗਲੀ 'ਚੋਂ ਹੀ ਆਏ ਆ ਅਤੇ ਰਾਤੀ ਵੀ ਇੱਥੇ ਕਹਿੰਦੇ ਬਾਹਰ ਤੁਹਾਡੇ ਗੇਟ ਅੱਗੇ ਘੁੰਮਦੇ ਪਏ ਸੀ, ਗਲੀ 'ਚ ਮੁੰਡੇ ਘੁੰਮਦੇ ਪਏ ਸੀਗੇ ਮੂੰਹ ਬੰਨ੍ਹ ਕੇ।
ਹਾਂਜੀ, ਗੱਲ ਗੱਲ ਤਾਲਾ।
ਇਹ ਕਾਫੀ ਦਿਨਾਂ ਦੀ ਕਿਸੇ ਦੀ ਕੋਈ ਪਲੈਨਿੰਗ ਚੱਲਦੀ ਪਈ ਹੈ, ਹੈ ਵੀ ਕੋਈ ਗਲੀ ਮੁਹੱਲੇ ਦੇ ਭੇਤੀ ਹੈ। ਇੱਥੇ ਕੋਈ ਨਸ਼ਾ ਡਕੈਰੀ ਜਿਹੜੀ ਬਹੁਤ ਜ਼ਿਆਦਾ ਚੱਲਦੀ ਪਈ ਹੈ ਅਤੇ ਲੋਕ ਆਪਣੇ ਨਸ਼ੇ ਪੂਰੇ ਕਰਨ ਵਾਸਤੇ ਇਹ ਕੁਛ ਮੁੰਡੇ ਕਰ ਰਹੇ ਆ ਅਤੇ ਇਹ ਬਹੁਤ ਗਲਤ ਕੰਮ ਹੈ। ਇਹ ਸਾਡੇ 'ਤੇ ਵੀ ਕੋਈ ਹੋ ਸਕਦਾ ਹੈ ਕਿ ਜੇ ਮੈਂ ਘਰ ਇਕੱਲੀ ਹੁੰਦੀ ਤਾਂ ਮੈਨੂੰ ਮਾਰ ਜਾਂਦੇ ਜਾਂ ਕੁਛ ਵੀ ਕਰ ਸਕਦੇ ਆ। ਅਤੇ ਅੱਜ ਕੱਲ੍ਹ ਇਕੱਲੇ ਘਰ ਰਹਿਣ ਦਾ ਕੋਈ ਮਾਹੌਲ ਚਾਲ ਵੀ ਨਹੀਂ ਇੱਥੇ ਹੈਗਾ ਅਤੇ ਅਸੀਂ ਡਰ ਡਰ ਕੇ ਰਹੀਏ ਆਪਣੇ ਘਰਾਂ 'ਚ।
ਨਹੀਂ, ਤੁਸੀਂ ਅੱਜ ਹੀ ਘਰ ਮਤਲਬ ਤਾਂ ਲੋਕ ਲਾ ਕੇ ਜਾਂ ਉਹ ਪਹਿਲਾਂ ਰਹਿੰਦੇ ਕੋਈ ਨਹੀਂ ਸੀ ਘਰ 'ਚ?
ਨਹੀਂ, ਮੈਂ ਅੱਜ ਜਦੋਂ ਵੀ ਜਾਂਦੀ ਹਾਂ, ਮੈਂ ਬਾਹਰ ਲੋਕ ਕਰਕੇ ਜਾਂਦੀ ਹਾਂ।
ਘਰ ਤੋਂ ਇਲਾਵਾ ਹੋਰ ਘਰ 'ਚ ਕੋਈ ਨਹੀਂ ਰਹਿੰਦਾ ਜੀ?
ਨਹੀਂ, ਡੈਡੀ ਨਾਲ ਮੇਰੇ ਰਹਿੰਦੇ ਆ।
ਮੈਂ ਪਹਿਲਾਂ ਚੱਲ ਗਿਆ ਸੀ ਨਾ ਮੈਂ।
ਡੈਡੀ ਬਾਹਰ ਚਲੇ ਗਏ ਆ, ਨਿਊਜ਼ਪੇਪਰ ਵਗੈਰਾ ਪੜ੍ਹਨ ਚਲ ਜਾਂਦੇ ਆ।
ਮੈਂ 9:30 ਪੌਣੇ 10 ਵਜੇ ਗਿਆ ਜੀ ਅਤੇ ਬਾਅਦ ਦੇ ਵਿੱਚ ਇਹ ਸਕੂਲੇ ਚੱਲ ਗਈ ਆ। ਮੈਨੂੰ ਪਤਾ ਨਹੀਂ ਇਹ ਕਿਹੜਾ ਕੰਮ ਆਪਣੇ ਸਕੂਲ ਦੇ ਕੋਈ ਕੰਮ ਗਈ ਆ।
ਮੈਂ ਕਿਹਾ ਅੱਧਾ ਘੰਟਾ ਘੰਟਾ ਮੈਨੂੰ ਲੱਗਣਾ।
ਕਿੰਨੇ ਵਜੇ ਗਏ?
ਮੈਂ ਗਈ 10:15, 10 ਦੇ ਵਿੱਚ ਵਿੱਚ ਅਤੇ 11:30 ਮੈਂ ਘਰ ਆ ਗਈ ਹਾਂ।
9:45 ਮੈਂ ਗਿਆ ਜੀ।
ਤੁਹਾਡੇ ਮੁਤਾਬਕ ਕਿੰਨਾ ਕੁ ਨੁਕਸਾਨ ਹੋਇਆ ਜੀ?
ਮੇਰੇ ਮੁਤਾਬਿਕ 11-12 ਤੋਲੇ ਸੋਨਾ ਅਤੇ 25-26 ਹਜ਼ਾਰ ਰੁਪਈਆ ਜੋ ਵੀ ਕੈਸ਼ ਹੈਗਾ ਸੀਗਾ ਅਤੇ ਲੈ ਗਏ ਕੱਢ ਕੇ।
ਕੋਈ ਪੁਲਿਸ ਮੁਲਾਜ਼ਮ ਆਇਆ ਵੇਖਣ ਨੂੰ?
ਹਾਂਜੀ, ਆਏ ਸੀਗੇ, ਉਹਨਾਂ ਨੇ ਦੇਖਿਆ, ਇਨਵੈਸਟੀਗੇਸ਼ਨ ਹੋਈ ਹੈ, ਵੇਖੋ ਹੁਣ।
ਤੁਹਾਨੂੰ ਕਿਹਦੇ ਸ਼ੱਕ ਹੈ ਜੀ?
ਸ਼ੱਕ ਗਲੀ ਮੁਹੱਲੇ ਦੇ ਸਾਰੇ ਫਿਰ ਬੱਚੇ ਜਿੰਨੇ ਵੀ ਹੈ ਮੁੰਡੇ ਫਿਰ ਸਾਰਿਆਂ ਨੂੰ ਚੱਕਣਾ ਚਾਹੀਦਾ, ਸਾਰਿਆਂ ਨੂੰ ਕਰੋ ਅੰਡਰ ਅਤੇ ਫਿਰ ਆਪੇ ਪਤਾ ਲੱਗ ਜਾਏਗਾ, ਕਿਉਂਕਿ ਇਹ ਹੈ ਤਾਂ ਕੰਮ ਭੇਤੀਆਂ ਦਾ ਹੀ ਆ। ਕੋਈ ਬਾਹਰ ਦਾ ਧਿਆਨ ਕੇ ਇੰਨਾ ਉਹਨੂੰ ਪਤਾ ਨਹੀਂ ਕਿ ਇਹ ਕਿਹੜੇ ਟਾਈਮ ਬਾਹਰ ਜਾਂਦੇ ਆ, ਕਿਹੜੇ ਟਾਈਮ ਘਰ ਆਉਂਦੇ ਆ, ਅਤੇ ਗਲੀਆਂ 'ਚ ਰਾਤ ਨੂੰ ਵੀ ਫਿਰਦੇ ਆ। ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ ਰਾਤ ਨੂੰ, ਨਾਈਟ ਵੇਲੇ ਵੀ। ਕੁਛ ਨਾ ਕੁਛ ਤਾਂ ਹੋਣਾ ਚਾਹੀਦਾ ਨਾ ਸਲਿਊਸ਼ਨ ਇਸ ਗੱਲ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੋ ਹੀ ਹੈ ਕਿ ਮਿਹਨਤ ਖੂਨ ਪਸੀਨੇ ਦੀ ਕਮਾਈ ਹੈ, ਸਾਨੂੰ ਸਾਡਾ ਜੋ ਵੀ ਨੁਕਸਾਨ ਹੋਇਆ ਉਹਦਾ ਕੁਛ ਤਾਂ ਕਰੋ ਹੁਣ ਹੱਲ।
ਅੱਜ ਨਾ ਕੋਈ ਅਬਾਊਟ ਇੱਕ ਡੇਢ ਘੰਟਾ ਪਹਿਲਾਂ ਕੋਈ ਇਨਫੋਰਮੇਸ਼ਨ ਆਈ ਸੀ ਕਿ ਜੀਤ ਰਾਜ ਜਿਹੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਦੇ ਨੀਅਰ ਉਹਦਾ ਘਰ ਹੈ ਅਤੇ ਉਹਨਾਂ ਦੀ ਨੂੰਹ ਰਾਣੀ ਜਿਹੜੀ ਆ ਉਹ ਕਿਤੇ ਪੇਰੈਂਟ ਟੀਚਰ ਮੀਟਿੰਗ ਦੇ ਸੰਬੰਧ ਵਿੱਚ ਗਈ ਸੀ ਕੋਈ 11 ਕੁ ਵਜੇ ਦੇ ਨੀਅਰ ਅਬਾਊਟ। ਜਦੋਂ ਉਹ ਸਾਢੇ ਕੁ 12 ਵਜੇ ਕਰੀਬ 12 ਵਜੇ ਵਾਪਸ ਆਈ ਅਤੇ ਉਹਦੇ ਘਰ ਦਾ ਜਿਹੜਾ ਉਹ ਲੋਕ ਟੁੱਟਾ ਹੋਇਆ ਸੀ ਅਤੇ ਉਹਨੇ ਸਰਚ ਕਰਕੇ ਦੇਖਿਆ ਕਿ ਉਹਦੇ ਘਰ ਦਾ ਕੋਈ 5-6 ਤੋਲੇ ਸੋਨਾ ਅਤੇ ਕੋਈ 20 ਕੁ ਹਜ਼ਾਰ ਦੀ ਨਗਦੀ ਦੱਸਦੇ ਆ, ਉਹ ਚੋਰੀ ਹੋਈ ਆ। ਮੈਂ ਮੌਕੇ 'ਤੇ ਗਿਆ ਹਾਂ, ਮੌਕਾ ਦੇਖ ਕੇ ਆਏ ਹਾਂ। ਕੋਈ ਇੱਕ ਸ਼ੱਕੀ ਇੱਕ ਦੋ ਬੰਦੇ ਜਿਹੜੇ ਆ ਉਹ ਆਪਾਂ ਉਹਨੂੰ ਆਇਡੈਂਟੀਫਾਈ ਕੀਤੇ ਆ ਅਤੇ CCTV ਜਿਹੜੇ ਆਲੇ ਦੁਆਲੇ ਲੱਗੇ ਹੋਏ ਨੇ ਉਹਨਾਂ ਨੂੰ ਖੰਗਾਲਿਆ। ਜਲਦੀ ਆਪਾਂ ਇਹਨੂੰ ਟਰੇਸ ਕਰ ਲਵਾਂਗੇ ਜੀ।
ਕਿਉਂਕਿ ਉਹਨਾਂ ਦਾ ਕਹਿਣਾ ਵਾ 10 ਤੋਂ 12 ਤੋਲੇ ਸੋਨਾ ਚੋਰੀ ਹੋਇਆ।
ਨਹੀਂ ਜੀ, ਆਪਾਂ CCTV ਕੈਮਰੇ ਦੇਖੇ ਆ, ਉਹ ਕਰੀਬ 11:17 'ਤੇ ਜਿਹੜੀ ਇਹ ਹੋਈ ਹੈ ਸਾਰੀ ਮਾਮਲਾ।
ਸਰ, ਉਹਨਾਂ ਕਿਹਾ ਸੋਨਾ ਜਿਹੜਾ 12 ਤੋਲੇ ਗਿਆ ਵਾ।
ਸੋਨਾ 10 ਤੋਂ
ਚਲੋ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ।
30 ਕਿ 32 ਹਜ਼ਾਰ ਰੁਪਇਆ ਨਗਦ
20 ਹਜ਼ਾਰਾਂ ਨੂੰ ਲਿਖਾਇਆ ਨਾ ਨਗਦੀ।
ਸਾਨੂੰ ਨਾਲ ਲਿਖਾਇਆ 10,000 12,000 ਇੱਕ ਇੱਕ।
ਜਿੰਨਾ ਵੀ ਹੈ ਜੀ, ਜਿਹੜੀ ਚੋਰੀ ਜਦੋਂ ਅਸੀਂ ਟਰੇਸ ਕਰ ਲਈ, ਭਾਵੇਂ 20 ਹੋਏ ਭਾਵੇਂ 10 ਹੋਏ, ਸਾਰੇ ਕਰ ਲੈਣੇ।
ਹਾਂ, ਸਾਰੇ ਹੈਗੇ।
ਇਹ ਜਲਦੀ ਰਿਜ਼ਲਟ ਦੇਵਾਂਗੇ ਜੀ ਆਪਾਂ।
ਹਾਂਜੀ।
ਕੋਈ ਬੰਦਾ ਵੀ ਮਤਲਬ ਇਸ ਤਰ੍ਹਾਂ ਫੜਿਆ ਜਾਏ?
ਨਹੀਂ, ਆਪਾਂ ਸ਼ੱਕੀ ਬੰਦੇ ਰਾਊਂਡ ਅਪ ਕੀਤੇ ਆ, ਆਇਡੈਂਟੀਫਾਈ ਉਹਨਾਂ 'ਚੋਂ ਕਰਾਂਗੇ, ਜਲਦੀ ਆਪਾਂ ਟਰੇਸ ਕਰਕੇ ਜਿਹੜਾ ਉਹਨਾਂ ਨੂੰ ਇਨਸਾਫ ਦੇਵਾਂਗੇ ਜੀ।
ਸਰ, ਵੇਖਿਆ ਜਾਂ ਦਿਨੇ ਦਿਹਾੜੇ ਮਤਲਬ ਚੋਰੀਆਂ ਹੋਣ ਲੱਗ ਪਈਆਂ ਇੱਥੇ।
ਦੇਖੋ, ਅਸੀਂ ਤਾਂ ਸਾਰੇ ਪਬਲਿਕ ਨੂੰ ਕਹਿੰਦੇ ਵੀ ਕਦੀ ਵੀ ਆਪਣੇ ਦਿਨੇ ਲੋਕ ਲਾ ਕੇ ਨਾ ਜਾਣ। ਜਿਹੜੀ ਆਪਣੀ ਰਾਖੀ ਤਾਂ ਖੁਦ ਵੀ ਕਰਨੀ ਪੈਂਦੀ ਨਾ ਬੰਦੇ ਨੂੰ, ਅਵੇਅਰਨੈਸ ਜ਼ਰੂਰੀ ਆ। ਹੁਣ ਘਰ ਦੇ ਵਿੱਚ ਪਤਾ ਹੈ ਇਹ ਕੋਈ ਹੋ ਸਕਦਾ ਇਹਨਾਂ ਦਾ ਕੋਈ ਵਾਕਫ ਵੀ ਹੋ ਸਕਦਾ ਬੰਦਾ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਬਾਕੀ ਜਿਹੜੀ ਗੱਲ ਹੋ ਗਈ ਆ ਉਹ ਆਪਾਂ ਟਰੇਸ ਕਰਨ ਵਾਲੇ ਬੰਨੇ ਸਾਰਾ ਫੋਕਸ ਦੇਵਾਂਗੇ, ਨਾ ਕਿ ਇਹ ਦੇਖਾਂਗੇ ਵੀ ਇੱਦਾਂ ਕਿਉਂ। ਠੀਕ ਹੈ ਜੀ।
ਧੰਨਵਾਦ।